ਵੀ ਜ਼ਿੰਦਗੀ 'ਚ ਅੱਜ ਪਹਿਲੀ ਵਾਰ ਮੈਂ ਸਰਸਾ ਨਦੀ ਪਾਰ ਕੀਤੀ। ਅੱਜ ਮੈਂ ਮਹਿਸੂਸ ਕੀਤਾ ਗੁਰੂ ਗੋਬਿੰਦ ਸਿੰਘ ਜੀ ਦੇ ਨੇ ਜਦੋਂ ਭਾਣਾ ਵਰਤਿਆ ਸੀ। ਬੱਚਿਆਂ ਨੂੰ ਮੈਂ ਤਾਂ ਕਹਿੰਦਾ ਵੀ ਜਿੱਦਾਂ ਟਰਾਲੀਆਂ 'ਚ ਲੈ ਕੇ ਨਿਕਲਦੇ ਆ, ਇੱਦਾਂ ਨਹੀਂ ਚੱਲਣਾ ਚਾਹੀਦਾ। ਸੰਗਤ ਨੂੰ ਇੱਥੇ ਮਹਿਸੂਸ ਕਰਨਾ ਚਾਹੀਦਾ ਵੀ ਜਿਸ ਕੰਮ ਵਾਸਤੇ ਤੁਸੀਂ ਆਏ, ਵਾਕਈ ਇੱਥੇ ਖੜ੍ਹ ਕੇ ਦੇਖੋ ਵੀ ਉਸ ਟਾਈਮ ਕਿੰਨਾ ਪਾਣੀ ਦਾ ਵਹਾਅ ਸੀਗਾ। ਮੈਂ ਕਿਹਾ ਜੀ ਅੱਜ ਅਸੀਂ ਸਿਰਫ ਗੱਡੀ ਪਿੱਛੇ ਖੱਟੀ ਕੀਤੀ ਵੀ ਤਿੰਨ ਕਿਲੋਮੀਟਰ ਦੀ ਜਿਹੜੀ ਪੈਦਲ ਯਾਤਰਾ ਕੀਤੀ ਹੈ। ਅੱਜ ਮੈਂ ਤਾਂ ਸੰਗਤ ਨੂੰ ਇਹੀ ਅਪੀਲ ਕਰਦਾ ਵੀ ਚਾਹੇ ਕਿਲੋਮੀਟਰ ਤੁਰੋ, ਚਾਹੇ ਅੱਧਾ ਕਿਲੋਮੀਟਰ ਤੋਂ, ਪੈਦਲ ਜ਼ਰੂਰ ਤੁਰਨਾ ਚਾਹੀਦਾ, ਕਿਉਂਕਿ ਗੱਡੀਆਂ 'ਚ ਬਹਿ ਕੇ ਤਾਂ, ਟਰੈਕਟਰਾਂ 'ਚ ਬਹਿ ਕੇ ਤਾਂ ਆਮ ਜਿਹੜੀ ਸਰਸਾ ਪਾਰ ਕੀਤੀ ਜਾ ਸਕਦੀ ਹੈ। ਅਸੀਂ ਇਸ ਥਾਂ ਕਿਉਂ ਆਉਂਦੇ ਹਾਂ, ਕਾਰਨ ਕਿਆ ਹੈ, ਉਹਨੂੰ ਮਹਿਸੂਸ ਕੀਤਾ ਜਾਵੇ।
ਬੱਚਿਆਂ ਨੂੰ ਇਸੀ ਕਰਕੇ ਲੈ ਕੇ ਆਈ ਜੀ ਕਿ ਅੱਜ ਚੱਲੋ, ਤੁਹਾਨੂੰ ਅਸੀਂ ਸਰਸਾ ਨਦੀ ਦਿਖਾਉਂਦੇ ਹਾਂ। ਮਹਿਸੂਸ ਹੁੰਦਾ ਕਿ ਉਸ ਟਾਈਮ ਕਿੰਨਾ ਉਹਨਾਂ ਨੇ ਇੱਥੇ ਦੁੱਖ ਝੱਲਿਆ ਹੋਣਾ ਜਾਂ ਕਿਸ ਤਰ੍ਹਾਂ ਉਹ ਇਹ ਨਦੀ ਪਾਰ ਕਰਕੇ ਦੂਸਰੀ ਸਾਈਡ ਗਏ ਹੋਣੇ।
ਤੇ ਮੈਂ ਆਪਣੇ ਆਪ ਨੂੰ ਬਹੁਤ ਕਿਸਮਤ ਵਾਲਾ ਸਮਝਦਾ ਵੀ ਉਹਨਾਂ ਦੇ ਕਿਸੇ ਤਰੀਕੇ ਦੇ ਨਾਲ ਵੀ ਅੱਜ ਮੈਂ ਇਸ ਜਗ੍ਹਾ ਖੜ੍ਹਾ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਪੂਰਾ ਪਰਿਵਾਰ ਵਾਰ ਕੇ ਸਾਨੂੰ ਇੱਕ ਐਸੀ ਵਿਰਾਸਤ ਦਿੱਤੀ ਹੈ ਵੀ ਜਿਹਦਾ ਵੀ ਅੱਜ ਅਸੀਂ ਦੇਣ ਨਹੀਂ ਦੇ ਸਕਦੇ। ਸਾਨੂੰ ਅਸੀਂ ਇਹੀ ਬੇਨਤੀ ਕਰਦੇ ਹਾਂ ਪੰਜਾਬ ਨੂੰ, ਸਿੱਖ ਕੌਮ ਨੂੰ ਪਿਆਰ ਕਰਨ ਵਾਲਿਆਂ ਨੂੰ ਵੀ ਇਸ ਵਿਰਾਸਤ ਨੂੰ ਸਾਂਭ ਲਓ, ਕਿਉਂਕਿ ਉਹਨਾਂ ਨੇ ਆਪਣਾ ਪਰਿਵਾਰ ਵਾਰਿਆ ਸੀ, ਅਸੀਂ ਤਾਂ ਕੁਝ ਵੀ ਨਹੀਂ ਵਾਰ ਰਹੇ। ਅਸੀਂ ਬੱਚੇ ਨੂੰ ਦੱਸਣੇ ਨਹੀਂ ਹੈਗੇ ਕਿੱਥੇ ਗਏ ਸੀਗੇ, ਅੱਜ ਕਿਹੜਾ ਦਿਨ ਚੱਲ ਰਿਹਾ ਹੈ, ਤੇ ਘੱਟੋ ਘੱਟ ਇਹਨਾਂ ਨੂੰ ਮਹਿਸੂਸ ਕਰਾਵਾਂਗੇ, ਇਹਨਾਂ ਨੂੰ ਦੱਸਾਂਗੇ ਘਰ ਬੈਠ ਕੇ। ਮੇਰੀ ਧੀ ਨੂੰ ਨਹੀਂ ਇੱਥੇ ਨੌਲੇਜ ਨਹੀਂ ਹੈ, ਤੇ ਘੱਟੋ ਘੱਟ ਯਾਰ ਸ਼ਾਮ ਨੂੰ ਇੱਕ ਅੱਧਾ ਘੰਟਾ ਇਹਨਾਂ ਨਾਲ ਬੈਠ ਕੇ ਅੱਜ ਦਾ ਜਿਹੜਾ ਪੂਰਾ ਮਾਹੌਲ ਹੈ ਉਹਦੇ ਬਾਰੇ ਮੈਂ ਇਹਨਾਂ ਨੂੰ ਚਾਨਣਾ ਪਾਊਂਗਾ ਤੇ ਮੈਂ ਪੂਰਾ ਇਹਨਾਂ ਨੂੰ ਗਿਆਨ ਕਰਾਊਂਗਾ ਜੀ। ਮੈਂ
ਤਾਂ ਸੰਗਤਾਂ ਆ ਰਹੀਆਂ ਨੇ, ਸਰਸਾ ਨਦੀ ਦੇ ਵਿੱਚ ਅਸੀਂ ਮੌਜੂਦ ਹਾਂ। ਤਾਂ ਬਾਈ ਜੀ, ਤੁਸੀਂ ਅ, ਕਿੱਥੋਂ ਆਏ ਹੋ ਔਰ ਅ, ਕਿਵੇਂ ਤੁਹਾਡੇ ਮਨ ਦੇ ਵਿੱਚ ਇਹ ਆਇਆ ਕਿ ਤੁਸੀਂ ਅੱਜ ਇੱਥੇ ਸਵੇਰੇ ਆਉਣਾ ਹੈਗਾ?
ਮੇਰਾ ਪਿੰਡ ਭੱਟੋਂ ਹੈ, ਨੂਰਪੁਰ ਬੇਦੀ ਮੇਰਾ ਇਲਾਕਾ ਹੈ ਤੇ ਦੂਰ ਪੰਦਰਾਂ ਕਿਲੋਮੀਟਰ ਦੂਰ ਹੈ, ਪਰ ਮੈਂ ਆਪਣੇ ਆਪ ਨੂੰ ਭਾਗਾਂ ਵਾਲਾ ਸਮਝਦਾ ਵੀ ਜ਼ਿੰਦਗੀ 'ਚ ਅੱਜ ਪਹਿਲੀ ਵਾਰ ਮੈਂ ਸਰਸਾ ਨਦੀ ਪਾਰ ਕੀਤੀ। ਅੱਜ ਮੈਂ ਮਹਿਸੂਸ ਕੀਤਾ ਗੁਰੂ ਗੋਬਿੰਦ ਸਿੰਘ ਜੀ ਦੇ ਨੇ ਜਦੋਂ ਭਾਣਾ ਵਰਤਿਆ ਸੀ, ਕਿਉਂਕਿ ਉਸ ਟਾਈਮ ਦਾ ਜਿਹੜਾ ਮਾਹੌਲ ਸੀ, ਅੱਜ ਦਾ ਮਾਹੌਲ ਬਹੁਤ ਫਰਕ ਹੈ। ਅੱਜ ਮਾਹੌਲ ਬਹੁਤ ਸ਼ਾਂਤ ਹੈ। ਲੋਕ ਇੱਕ ਬੱਚਿਆਂ ਨੂੰ ਮੈਂ ਤਾਂ ਕਹਿੰਦਾ ਵੀ ਜਿੱਦਾਂ ਟਰਾਲੀਆਂ 'ਚ ਲੈ ਕੇ ਨਿਕਲਦੇ ਆ, ਇੱਦਾਂ ਨਹੀਂ ਚੱਲਣਾ ਚਾਹੀਦਾ। ਸੰਗਤ ਨੂੰ ਇੱਥੇ ਮਹਿਸੂਸ ਕਰਨਾ ਚਾਹੀਦਾ ਵੀ ਜਿਸ ਕੰਮ ਵਾਸਤੇ ਤੁਸੀਂ ਆਏ, ਵਾਕਈ ਇੱਥੇ ਖੜ੍ਹ ਕੇ ਦੇਖੋ ਵੀ ਉਸ ਟਾਈਮ ਕਿੰਨਾ ਪਾਣੀ ਦਾ ਵਹਾਅ ਸੀਗਾ। ਉਸ ਕਹਿੰਦੇ ਸੀਗੇ ਉਸ ਜ਼ਮਾਨੇ ਦੇ ਜਦੋਂ ਇਹ ਭਾਣਾ ਵਰਤਿਆ, ਸੱਤ ਦਿਨ ਮੀਂਹ ਪਿਆ ਸੀਗਾ, ਅੱਜ ਤੱਕ ਉਸ ਤਰ੍ਹਾਂ ਦਾ ਮੀਂਹ ਨਹੀਂ ਪਿਆ। ਇਹ ਤਾਂ ਇੱਕ ਥੋੜ੍ਹਾ ਜਿਹਾ ਨੋਰਮਲ ਪਾਣੀ ਵਹਿ ਰਿਹਾ। ਅਸੀਂ ਤਾਂ ਇੱਕ ਧੰਨ ਭਾਗ ਸਮਝਦੇ ਹਾਂ ਵੀ ਅੱਜ ਬੱਚਿਆਂ ਨੂੰ ਨਾਲ ਲੈ ਕੇ ਜਿਹੜਾ ਅੱਜ ਅਸੀਂ ਇੱਥੇ ਦਰਸ਼ਨ ਕੀਤੇ ਆ ਸਰਸਾ ਦੇ।
ਬੰਦਾ ਸੋਚਦਾ ਬੱਚਿਆਂ ਨੂੰ ਲੈ ਕੇ ਜਾਣ ਵੇਲੇ, ਕਿਉਂਕਿ ਠੰਡ ਹੈ ਬਹੁਤ ਜ਼ਿਆਦਾ, ਧੁੰਦ ਵੀ ਅੱਜ ਪਈ ਹੈ ਸਵੇਰ ਤੋਂ।
ਸਰ, ਸੋਚਣੇ ਤਾਂ ਜ਼ਿੰਦਗੀ ਅੱਧੇ ਮੁੱਕ ਜਾਣੀ ਹੈ। ਘੱਟ ਤੇ ਘੱਟ ਜ਼ਿੰਦਗੀ 'ਚ ਆਇਆ ਕੁਛ ਜਿਨ੍ਹਾਂ ਨੇ ਸਾਨੂੰ ਇਸ ਜ਼ਿੰਦਗੀ ਦਾ ਦਿੱਤਾ ਹੈ, ਗੁਰੂ ਗੋਬਿੰਦ ਸਿੰਘ ਨੇ ਪਰਿਵਾਰ ਵਾਰ ਕੇ ਕੁਛ ਤਾਂ ਕੁਛ ਕਰਜ਼ ਤਾਂ ਉਤਾਰ ਦਿਓ।
ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਸਿੱਖ ਕੌਮ ਨੂੰ, ਪੰਜਾਬ ਨੂੰ ਵੀ ਆਪਣੇ ਆਪਣੇ ਸਿੱਖ ਕੌਮ ਦਾ ਪੈਰੋਕਾਰ ਬਣੋ ਜਿੰਨਾ ਕੁ ਬਣ ਸਕਦੇ ਹੋ। ਐ ਨਹੀਂ ਵੀ ਅਸੀਂ ਉੱਦਾਂ ਦੇ ਤਾਂ ਬਣਨਾ ਹੀ ਨਹੀਂ ਹੈਗਾ, ਲੇਕਿਨ ਆਪਣੇ ਸਾਹਮਣੇ ਜੋਗੇ ਬਣੋ। ਬੱਚਿਆਂ ਨੂੰ ਇਤਿਹਾਸ ਦੱਸੋ, ਬੱਚਿਆਂ ਨੂੰ ਆਪਣੇ ਨਾਲ ਤੋਰੋ, ਗੁਰਦੁਆਰਿਆਂ ਨਾਲ ਦੱਸੋ। ਐ ਨਹੀਂ ਵੀ ਮੱਥਾ ਟੇਕ ਕੇ ਕੜਾਹ ਖਾ ਕੇ ਵਾਪਸ ਆ ਜਾਓ। ਉਸ ਇਤਿਹਾਸ ਜਿੱਥੇ ਵੀ ਤੁਸੀਂ ਗੁਰਦੁਆਰੇ ਜਾਓ, ਪਿਛੋਕੜ ਬਾਰੇ ਪਛਾਣੋ ਵੀ ਜਿਹੜਾ ਗੁਰਦੁਆਰਾ ਵਿਛੋੜਾ ਸਾਹਿਬ ਹੈ ਇਹ ਕਿੱਦਾਂ ਬਣਿਆ, ਕਿਸ ਤਰ੍ਹਾਂ ਬਣਿਆ, ਇੱਦਾਂ ਯਾਨੀ ਕਿ ਪੂਰੀ ਉਹਦੀ ਹਿਸਟਰੀ ਬਾਰੇ ਦੱਸੋ। ਇਹ ਨਾ ਵੀ ਮੱਥਾ ਨਮਸਕਾਰ ਜ਼ਰੂਰ ਕਰੋ, ਪਰ ਉਹਦੀ ਹਿਸਟਰੀ ਬੱਚਿਆਂ ਨੂੰ ਜ਼ਰੂਰ ਪੜ੍ਹਾਓ ਜੀ।
ਪੂਰਾ ਠੰਡ ਵਾਲਾ ਹੈਗਾ, ਕਿਵੇਂ ਤੁਹਾਡੇ ਮਨ ਦੇ ਵਿੱਚ ਇਹ ਫੁਰਨਾ ਛਿੜਿਆ ਕਿ ਭਾਈ ਅੱਜ ਜਾਇਆ ਜਾਵੇ?
ਮੈਂ ਵੈਸੇ ਤਾਂ ਮੇਰਾ ਜਿਹੜਾ ਕਿੱਤਾ, ਮੈਂ ਡਰਾਈਵਰੀ ਲਾਈਨ ਦਾ ਕਿੱਤਾ, ਮੈਂ ਟੈਕਸੀ ਚਲਾਉਂਦਾ। ਵੈਸੇ ਤਾਂ ਮੈਂ ਗੁਰਦੁਆਰਾ ਡੇਲੀ ਜਾਂਦਾ ਏ, ਤਕਰੀਬਨ ਕੋਈ ਦਿਨ ਮਿਸ ਹੁੰਦਾ ਵੀ ਨਹੀਂ ਜਾਈਦਾ, ਲੇਕਿਨ ਤਕਰੀਬਨ ਜਾਂਦਾ ਹੀ ਮੈਂ। ਪਰ ਮੇਰਾ ਜਿਹੜਾ ਆਹ ਸੁਭਾਅ ਅੱਜ ਬਣਿਆ ਨਾ, ਮੇਰੇ ਮੇਰੇ ਵੱਡੇ ਵੀਰ ਪੱਤਰਕਾਰ ਰਾਣਾ ਜੀ ਹੈ ਜੀ, ਮੈਂ ਬਹੁਤ ਹੀ ਉਹਨਾਂ ਦਾ ਸਤਿਕਾਰ ਕਰਦਾ। ਰਾਤੀ ਮੈਨੂੰ ਠੀਕ ਉਹਨਾਂ ਨੇ ਦਸ ਕੁ ਵਜੇ ਫੋਨ ਕੀਤਾ ਵੀ ਹਰਪ੍ਰੀਤ ਸਵੇਰੇ ਦੋ ਕੁ ਵਜੇ ਉੱਠ ਜਿਓ ਤੇ ਸਵੇਰੇ ਆਪਾਂ ਦਰਸ਼ਨ ਕਰਨੇ ਆ। ਤੇ ਮੈਂ ਆਪਣੇ ਆਪ ਨੂੰ ਬਹੁਤ ਕਿਸਮਤ ਵਾਲਾ ਸਮਝਦਾ ਵੀ ਉਹਨਾਂ ਦੇ ਕਿਸੇ ਤਰੀਕੇ ਦੇ ਨਾਲ ਵੀ ਅੱਜ ਮੈਂ ਇਸ ਜਗ੍ਹਾ ਖੜ੍ਹਾ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਪੂਰਾ ਪਰਿਵਾਰ ਵਾਰ ਕੇ ਸਾਨੂੰ ਇੱਕ ਐਸੀ ਵਿਰਾਸਤ ਦਿੱਤੀ ਹੈ ਵੀ ਜਿਹਦਾ ਵੀ ਅੱਜ ਅਸੀਂ ਦੇਣ ਨਹੀਂ ਦੇ ਸਕਦੇ। ਸਾਨੂੰ ਅਸੀਂ ਇਹੀ ਬੇਨਤੀ ਕਰਦੇ ਹਾਂ ਪੰਜਾਬ ਨੂੰ, ਸਿੱਖ ਕੌਮ ਨੂੰ ਪਿਆਰ ਕਰਨ ਵਾਲਿਆਂ ਨੂੰ ਵੀ ਇਸ ਵਿਰਾਸਤ ਨੂੰ ਸਾਂਭ ਲਓ, ਕਿਉਂਕਿ ਉਹਨਾਂ ਨੇ ਆਪਣਾ ਪਰਿਵਾਰ ਵਾਰਿਆ ਸੀ, ਅਸੀਂ ਤਾਂ ਕੁਝ ਵੀ ਨਹੀਂ ਵਾਰ ਰਹੇ।
ਆਪਾਂ ਜੇ ਮਾੜੀ ਮੋਟੀ ਕੋਈ ਗੱਲ ਹੋ ਜੇ ਪਰਿਵਾਰ ਦੇ ਵਿੱਚ, ਬਹੁਤ ਦੁੱਖ ਹੁੰਦਾ, ਬਹੁਤ ਪਰੇਸ਼ਾਨੀ, ਅਸੀਂ ਟੈਨਸ਼ਨ ਲੈ ਲੈਂਦੇ ਹਾਂ, ਸਟ੍ਰੈਸ ਲੈ ਲੈਂਦੇ ਹਾਂ, ਬਿਮਾਰੀਆਂ ਲੋਕਾਂ ਨੂੰ ਹੋਈਆਂ ਪਈਆਂ, ਕੋਈ ਕਿਹੜੀ ਗੋਲੀ ਖਾਂਦਾ, ਕੋਈ ਕੀ ਖਾ ਰਿਹਾ। ਪਰ ਉਹ ਵੀ ਇੱਕ ਸਮਾਂ ਸੀ ਜਦੋਂ ਇਹ ਚੀਜ਼ਾਂ ਤੋਂ ਪਰੇ ਸੀ ਉਹ ਲੋਕ। ਉਹ ਤੁਸੀਂ ਦੇਖੋ ਕਿ ਇੱਥੇ ਤਿੰਨ ਹਿੱਸਿਆਂ ਦੇ ਵਿੱਚ ਪਰਿਵਾਰ ਵੰਡਿਆ ਗਿਆ, ਛੋਟੇ ਛੋਟੇ ਬੱਚੇ ਉਹ ਅਲੱਗ ਹੋ ਜਾਂਦੇ ਆ ਸਾਹਿਬਜ਼ਾਦੇ, ਔਰ ਬਜ਼ੁਰਗ ਮਾਤਾ ਗੁਜਰੀ ਜੀ ਉਹ ਅਲੱਗ ਹੋ ਜਾਂਦੇ ਨੇ। ਉਹ ਵੀ ਕਾਪਾ ਵਾਰਨ ਵਾਲੀ ਜਿਹੜੀ ਅੰਦਰੋਂ ਸਪਿਰਿਟ ਸੀ ਉਹ ਆਉਂਦੀ ਹੈ।
ਮੈਂ ਕਿਹਾ ਜੀ ਅੱਜ ਅਸੀਂ ਸਿਰਫ ਗੱਡੀ ਪਿੱਛੇ ਖੱਟੀ ਕੀਤੀ ਵੀ ਤਿੰਨ ਕਿਲੋਮੀਟਰ ਦੀ ਜਿਹੜੀ ਪੈਦਲ ਯਾਤਰਾ ਕੀਤੀ ਹੈ। ਅੱਜ ਮੈਂ ਤਾਂ ਸੰਗਤ ਨੂੰ ਇਹੀ ਅਪੀਲ ਕਰਦਾ ਵੀ ਚਾਹੇ ਕਿਲੋਮੀਟਰ ਤੁਰੋ, ਚਾਹੇ ਅੱਧਾ ਕਿਲੋਮੀਟਰ ਤੋਂ ਪੈਦਲ ਜ਼ਰੂਰ ਤੁਰਨਾ ਚਾਹੀਦਾ, ਕਿਉਂਕਿ ਗੱਡੀਆਂ 'ਚ ਬਹਿ ਕੇ ਤਾਂ, ਟਰੈਕਟਰਾਂ 'ਚ ਬਹਿ ਕੇ ਤਾਂ ਆਮ ਜਿਹੜੀ ਸਰਸਾ ਪਾਰ ਕੀਤੀ ਜਾ ਸਕਦੀ ਹੈ। ਅਸੀਂ ਇਸ ਥਾਂ ਕਿਉਂ ਆਉਂਦੇ ਹਾਂ, ਕਾਰਨ ਕਿਆ ਹੈ, ਉਹਨੂੰ ਮਹਿਸੂਸ ਕੀਤਾ ਜਾਵੇ। ਅੱਜ
ਤੇ ਬੱਚਿਆਂ ਨੇ ਕੀ ਕਿਹਾ ਜਦੋਂ ਤੁਸੀਂ ਬੱਚਿਆਂ ਨੂੰ ਲੈ ਕੇ ਆਉਣਾ ਸੀ?
ਬੱਚਿਆਂ ਨੂੰ, ਬੱਚਿਆਂ ਤਾਂ ਮੈਂ ਇਹਨਾਂ ਨੂੰ ਇੱਕ ਸੇਧ ਦੇਣੀ ਚਾਹੁੰਦਾ। ਜੇ ਮੇਰਾ ਕੁੜੀਆਂ ਤਾਂ ਮੈਂ ਇਹਨੂੰ ਇਹ ਮਹਿਸੂਸ ਨਹੀਂ ਵੀ ਮੇਰਾ ਧੀਆਂ ਏ, ਮੈਂ ਧੀਆਂ ਨੂੰ ਉਸ ਲਾਈਨ ਦੇ ਵਿੱਚ ਲੈ ਕੇ ਜਾਣਾ ਚਾਹੁੰਦਾ ਵੀ ਜਿੱਥੇ ਸਾਡੀ ਸਿੱਖ ਕੌਮ ਨੇ ਵੀ ਇੱਕ ਵਿਰਾਸਤ ਸਾਨੂੰ ਦਿੱਤੀ ਸੀ ਗੁਰੂ ਗੋਬਿੰਦ ਸਿੰਘ ਜੀ ਨਾਲ, ਮੈਂ ਉਹਨਾਂ ਨੂੰ ਉਹਨਾਂ ਲੀਹਾਂ ਤੇ ਜਿੰਨਾ ਕੁ ਹੋ ਸਕਿਆ ਮੈਂ ਉਹਨਾਂ ਤੇ ਚੱਲਣਾ ਚਾਹੁੰਦਾ ਜਿਨ੍ਹਾਂ ਨੂੰ ਮੈਂ।
ਤੁਸੀਂ ਇੱਥੇ ਆਏ ਹੋ ਔਰ ਠੰਡ ਵੀ ਬਹੁਤ ਜ਼ਿਆਦਾ ਹੈ, ਸਵੇਰੇ ਜਦੋਂ ਉੱਠਣਾ ਬੰਦਾ ਵੈਸੇ ਹੀ ਸੋਚਦਾ ਕਿ ਸਵੇਰੇ ਇੰਨੀ ਜਲਦੀ ਕੀ ਉੱਠਣਾ ਹੈ। ਤੁਸੀਂ ਬੱਚੇ ਹੋ, ਤੁਸੀਂ ਆਏ ਹੋ ਇੱਥੇ, ਔਰ ਤੁਸੀਂ ਆਪਣੇ ਨਾਲ ਦੇ ਬੱਚਿਆਂ ਨੂੰ ਕੀ ਦੱਸੋਗੇ? ਤੁਸੀਂ ਕਿੱਥੇ ਜਾ ਕੇ ਆਏ ਹੋ, ਤੁਸੀਂ ਕਿੱਥੇ ਖੜ੍ਹੇ ਹੋ ਹੁਣ?
ਕਿਉਂ ਮੈਂ ਕਹਿਣਾ ਹੈ ਕਿ ਮੈਂ ਗੁਰੂ ਗੋਬਿੰਦ ਸਿੰਘ ਜੀ ਦੇ ਉੱਥੇ ਜਿੱਥੇ ਉਹਨਾਂ ਨੇ ਨਦੀ ਪਾਰ ਕੀਤੀ ਸੀ, ਮੈਂ ਉੱਥੇ ਜਾ ਕੇ ਆਈ ਹਾਂ।
ਇਹ ਉਹੀ ਅ, ਨਦੀ ਹੈ ਜਿੱਥੇ ਅਸੀਂ ਖੜ੍ਹੇ ਹਾਂ, ਜਦੋਂ ਪਰਿਵਾਰ ਗੁਰੂ ਸਾਹਿਬ ਦਾ ਵਿਛੜ ਜਾਂਦਾ ਔਰ ਉਸ ਤੋਂ ਬਾਅਦ ਕਦੇ ਇਕੱਠੇ ਨਹੀਂ ਹੁੰਦੇ।
ਹਾਂਜੀ।
ਮੈਂ ਤਾਂ ਇਹਨਾਂ ਨੂੰ ਇਹੀ ਹੈ ਮੇਰਾ ਇਹਨਾਂ ਨੂੰ ਜਿਹੜਾ ਅੱਜ ਮੈਂ ਦੇਣਾ ਵੀ ਇਹ ਧੀਆਂ ਨੂੰ ਕਮ ਸੇ ਕਮ ਅਸੀਂ ਤਾਂ ਉਹਨਾਂ ਦੇ ਪੈਰੋਕਾਰੀ ਨਹੀਂ ਬਣ ਸਕਦੇ, ਪਰ ਜਿਹੜਾ ਆਉਣ ਵਾਲੀ ਵਿਰਾਸਤ ਹੈ ਉਹਨਾਂ ਨੂੰ ਉਹਨਾਂ ਦੀ ਸਿਹਤ ਜ਼ਰੂਰ ਦੇ ਕੇ ਜਾਈਏ। ਇੱਕ ਮੈਂ ਤੁਹਾਡੇ ਜਿਹੜਾ ਮੀਡੀਅਮ ਦੇ ਰਾਹੀਂ ਜਿਹੜੀ ਆਪਣੀ ਪੰਜਾਬ ਸਰਕਾਰ ਹੈ ਨਾ, ਇਹਨਾਂ ਨੂੰ ਇੱਕ ਬੇਨਤੀ ਕਰਦਾ ਵੀ ਜਦੋਂ ਅਸੀਂ ਇਹਨਾਂ ਦਿਨਾਂ ਨੂੰ ਬੈਰਾਗ ਮਾਹੀ ਕਹਿੰਦੇ ਆ ਵੀ ਇੱਥੇ ਬੈਰਾਗ ਸਾਡੇ ਜਿਹੜਾ ਪਰਿਵਾਰ ਵਾਰਿਆ ਸੀ, ਅਸੀਂ ਨਾ ਨੱਚਣਾ ਟੱਪਣਾ ਕਰਦੇ ਤੇ ਨਾ ਕੋਈ ਬਣਾਉਂਦੇ, ਪਰ ਠੇਕੇ ਇਹਨਾਂ ਦੇ ਸ਼ਰੇਆਮ ਚੌਵੀ ਘੰਟੇ ਖੁੱਲ੍ਹੇ ਆ। ਅਸੀਂ ਬੇਨਤੀ ਕਰਦੇ ਹਾਂ ਇੱਕ ਨਿਮਾਣੇ ਹੋਣੇ ਕਰਕੇ ਵੀ ਜਿਹੜੇ ਸੱਤ ਦਿਨ ਦਾ ਘੱਟੋ ਘੱਟ ਤੁਹਾਨੂੰ ਕੋਈ ਘਾਟਾ ਨਹੀਂ ਪੈਣਾ, ਕਿਸੇ ਦਾ ਪਰਿਵਾਰ ਨਾਲ ਭੁੱਖਾ ਨਹੀਂ ਮਰ ਜਾਣਾ। ਇਹ ਘੱਟ ਤੇ ਘੱਟ ਸੱਤ ਦਿਨ ਜਿਹੜੀ ਲਗਾਮ ਹੈ ਘੱਟੋ ਘੱਟ ਆਪਣੇ ਪੰਜਾਬ ਦੇ ਵਿੱਚ, ਜੇ ਨਹੀਂ ਪੰਜਾਬ ਦੇ ਘੱਟ ਘੱਟ ਤੇ ਘੱਟ ਅਨੰਦਪੁਰ ਸਾਹਿਬ, ਚਮਕੌਰ ਸਾਹਿਬ, ਰੋਪੜ, ਜਿੱਥੇ ਜਿੱਥੇ ਬੈਰਾਗ ਹੋਇਆ ਏ ਘੱਟ ਤੇ ਘੱਟ ਸ਼ਰਮ ਕਰੋ, ਉੱਥੇ ਦਾ ਠੇਕੇ ਬੰਦ ਕਰੋ।
ਬਾਈ ਜੀ, ਅ, ਤੁਸੀਂ ਵੀ ਬੱਚਿਆਂ ਵਾਲੇ ਹੋ ਔਰ ਖਾਸ ਤੌਰ 'ਤੇ ਜਦੋਂ ਬੱਚਿਆਂ ਵਾਲੇ ਹੁੰਦੇ ਆ ਤਾਂ ਉਦੋਂ ਬੰਦਾ ਅਲੱਗ ਸੋਚਦਾ ਹੈਗਾ, ਜਦੋਂ ਬੰਦਾ ਅ, ਬੱਚਿਆਂ ਵਾਲਾ ਨਹੀਂ ਹੁੰਦਾ ਉਦੋਂ ਹੋਰ ਸਾਡੀ ਸੋਚਣੀ ਹੁੰਦੀ ਆ, ਪਰ ਜਵਾਕਾਂ ਨੂੰ ਨਾਲ ਲੈ ਕੇ ਤੁਸੀਂ ਆਏ ਹੋ ਤਾਂ ਤੁਹਾਡੇ ਮਨ ਦੇ ਵਿੱਚ ਕੀ ਚੱਲ ਰਿਹਾ ਹੈਗਾ ਉਹ, ਅ, ਕਿਉਂਕਿ ਇਹ ਚੀਜ਼ ਤੁਸੀਂ ਹੀ ਫੀਲ ਕਰ ਸਕਦੇ ਹੋ, ਤੁਸੀਂ ਨਾਲ ਬੱਚੇ ਲੈ ਕੇ ਆਏ ਹੋ, ਦੋ ਧੀਆਂ ਤੁਹਾਡੇ।
ਮੈਂ ਕਿਹਾ ਜੀ ਜਿੱਦਾਂ ਅਸੀਂ ਕਿਸੇ ਨੂੰ ਕਹਿਣਾ ਨਾ ਨਾ ਵੀ ਅਸੀਂ ਸਿੱਖੀ ਤੋਂ ਦੂਰ ਹੁੰਦੇ ਹਾਂ, ਕਈ ਕਾਰਨ ਹੈ, ਸਿੱਖੀ ਨੂੰ ਦੂਰ ਕਰਨ ਵਾਲੇ ਕੋਈ ਹੋਰ ਹੁੰਦਾ ਹੈ ਤੇ ਅਸੀਂ ਵੀ ਉਹਦੇ ਵਿੱਚ ਜ਼ਿੰਮੇਵਾਰੀ ਹੈ ਸਾਡੀ ਵੀ। ਅਸੀਂ ਬੱਚੇ ਨੂੰ ਦੱਸਣੇ ਨਹੀਂ ਹੈਗੇ ਕਿੱਥੇ ਗਏ ਸੀਗੇ, ਅੱਜ ਕਿਹੜਾ ਦਿਨ ਚੱਲ ਰਿਹਾ ਹੈ, ਤੇ ਘੱਟੋ ਘੱਟ ਇਹਨਾਂ ਨੂੰ ਮਹਿਸੂਸ ਕਰਾਵਾਂਗੇ, ਇਹਨਾਂ ਨੂੰ ਦੱਸਾਂਗੇ ਘਰ ਬੈਠ ਕੇ। ਮੇਰੀ ਧੀ ਨੂੰ ਨਹੀਂ ਇੱਥੇ ਨੌਲੇਜ ਨਹੀਂ ਹੈ, ਤੇ ਘੱਟੋ ਘੱਟ ਯਾਰ ਸ਼ਾਮ ਨੂੰ ਇੱਕ ਅੱਧਾ ਘੰਟਾ ਇਹਨਾਂ ਨਾਲ ਬੈਠ ਕੇ ਅੱਜ ਦਾ ਜਿਹੜਾ ਪੂਰਾ ਮਾਹੌਲ ਹੈ ਉਹਦੇ ਬਾਰੇ ਮੈਂ ਇਹਨਾਂ ਨੂੰ ਚਾਨਣਾ ਪਾਊਂਗਾ ਤੇ ਮੈਂ ਪੂਰਾ ਇਹਨਾਂ ਨੂੰ ਗਿਆਨ ਕਰਾਊਂਗਾ ਜੀ। ਮੈਂ
ਠੰਡ ਤਾਂ ਨਹੀਂ ਲੱਗ ਰਹੀ?
ਨਹੀਂ।
ਦੇਖ ਰਹੇ ਹੋ ਤੁਸੀਂ ਸਾਰੇ, ਮਤਲਬ ਬੱਚੇ ਸਾਰੇ ਆ ਰਹੇ ਸੀ ਇੱਥੇ ਜਦੋਂ ਲੰਘ ਰਹੇ ਸੀ ਟਰਾਲੀਆਂ ਦੇ ਵਿੱਚ ਬਹਿ ਕੇ, ਜਾਂ ਕੋਈ ਥੱਲੇ ਇੱਥੇ ਤੁਰ ਕੇ ਲੰਘ ਰਿਹਾ ਜਿਵੇਂ ਤੁਸੀਂ ਜਾ ਰਹੇ ਹੋ?
ਹਾਂਜੀ।
ਤਾਂ ਇਹੀ ਜਿਹੜਾ ਪਰਿਵਾਰਕ ਤੁਸੀਂ ਦੇਖ ਸਕਦੇ ਹੋ ਉਹ ਦ੍ਰਿਸ਼ ਜਾਂ ਉਹ ਸਪਿਰਟ ਜਾਂ ਉਹ ਚੀਜ਼ਾਂ ਜਿਹੜੀਆਂ ਸਾਡਾ ਇਤਿਹਾਸ ਸਾਨੂੰ ਸਿਖਾ ਕੇ ਗਿਆ ਹੈ, ਉਹੀ ਸਪਿਰਟ ਆ। ਤੁਸੀਂ ਦੇਖੋ ਕਿਵੇਂ ਲੋਕਾਂ ਦੀ ਆਸਥਾ ਜਿਹੜੀ ਜੁੜੀ ਹੁੰਦੀ ਹੈ। ਤਾਂ ਇਹ ਅਸੀਂ ਅੱਜ ਉਹੀ ਸਰਸਾ ਨਦੀ ਦੇ ਵਿੱਚ ਖੜ੍ਹੇ ਹਾਂ। ਖਾਸ ਤੌਰ 'ਤੇ ਇੱਕ ਅਖੀਰ 'ਤੇ ਅ, ਜੇ ਤੁਸੀਂ ਕੁਛ ਭੈਣ ਜੀ ਬੋਲਣਾ ਚਾਹੋ, ਕਿਉਂਕਿ ਬਹੁਤ ਸਾਰੇ ਲੋਕ ਇੱਥੋਂ ਆ ਰਹੇ ਸੀ ਨਾਲ, ਅ, ਉਹ ਸੀਨ ਯਾਦ ਕਰ ਰਹੇ ਸੀ ਜਦੋਂ ਮਾਤਾ ਗੁਜਰੀ ਜੀ ਗਏ ਹੋਣੇ ਛੋਟੇ ਸਾਹਿਬਜ਼ਾਦਿਆਂ ਦੇ ਨਾਲ।
ਹਾਂਜੀ, ਬੜਾ ਉਹ ਦਿਨ ਹੀ ਕੁਛ ਹੋਰ ਸੀਗਾ ਜੀ, ਅੱਜ ਦਾ ਦਿਨ ਕੁਛ ਹੋਰ ਹੈ, ਪਰ ਅਸੀਂ ਮਹਿਸੂਸ ਕਰ ਸਕਦੇ ਜੀ ਵੀ ਕੀ ਕੀ ਬੀਤੀ ਹੋਣੀ ਉਹਨਾਂ ਪਰ। ਅਸੀਂ ਤਾਂ ਉਹਨਾਂ ਦੇ ਕਹਿ ਲਓ ਤੁਸੀਂ ਪਰਛਾਵਾਂ ਵੀ ਨਹੀਂ ਹੈਗੇ, ਪਰ ਮਹਿਸੂਸ ਹੁੰਦਾ ਕਿ ਉਸ ਟਾਈਮ ਕਿੰਨਾ ਉਹਨਾਂ ਨੇ ਇੱਥੇ ਦੁੱਖ ਝੱਲਿਆ ਹੋਣਾ ਜਾਂ ਕਿਸ ਤਰ੍ਹਾਂ ਉਹ ਇਹ ਨਦੀ ਪਾਰ ਕਰਕੇ ਦੂਸਰੀ ਸਾਈਡ ਗਏ ਹੋਣੇ, ਉਹੀ ਜਾਣਦੇ ਜੀ, ਅਸੀਂ ਕੁਛ ਨਹੀਂ ਕਹਿ ਸਕਦੇ ਇਸ ਬਾਰੇ।
ਕਿਉਂਕਿ ਅ, ਬਤੌਰ ਪੇਰੈਂਟਸ ਬੱਚੇ ਵੀ ਨਾਲ ਨੇ ਤਾਂ ਉਹ ਚੀਜ਼ਾਂ ਹੋਰ ਵੀ ਬੰਦਾ ਇਮੋਸ਼ਨਲੀ ਸੋਚਦਾ।
ਹਾਂਜੀ, ਬੱਚਿਆਂ ਨੂੰ ਇਸੀ ਕਰਕੇ ਲੈ ਕੇ ਆਏ ਜੀ ਕਿ ਅੱਜ ਚੱਲੋ ਤੁਹਾਨੂੰ ਅਸੀਂ ਸਰਸਾ ਨਦੀ ਦਿਖਾਉਂਦੇ ਹਾਂ। ਪਰ ਜੋ ਇਹ ਸਰਸਾ ਨਦੀ ਹੈ ਕਿਹਾ ਜਾਵੇ ਤਾਂ ਅਸੀਂ ਅੱਜ ਪਹਿਲੀ ਵਾਰੀ, ਅਸੀਂ ਵੀ ਇਸ ਦੇ ਵਿੱਚੋਂ ਅੱਜ ਪਹਿਲੀ ਵਾਰੀ ਲੰਘ ਰਹੇ ਜੀ। ਬੱਚਿਆਂ ਨੂੰ ਇਸੀ ਕਰਕੇ ਅਸੀਂ ਨਾਲ ਲੈ ਕੇ ਆਏ ਆਪਣੇ।
ਤਾਂ ਇਹੀ ਅ, ਜਿਹੜਾ ਗੁਰੂ ਸਾਹਿਬ ਸਾਨੂੰ ਸਿਖਾ ਕੇ ਗਏ ਨੇ, ਅੱਜ ਉਸੇ ਹੀ ਪੜਾਅ ਦਰ ਪੜਾਅ ਹੁਣ, ਕਿਉਂਕਿ ਸ਼ਹੀਦੀ ਸਭਾ ਚੱਲ ਪੈਣੀ ਹੈ, ਸ਼ਹਾਦਤ ਦੇ ਦਿਨ ਨੇ, ਤਾਂ ਪੂਰਾ ਹਫਤਾ ਸ਼ਹਾਦਤ, ਸਫਰੇ ਸ਼ਹਾਦਤ ਜਿਸ ਨੂੰ ਕਿਹਾ ਜਾਂਦਾ ਹੈਗਾ, ਉਸ ਦਾ ਅੱਜ ਪਹਿਲਾ ਪੜਾਅ ਤੁਸੀਂ ਕਹਿ ਸਕਦੇ ਹੋ, ਕਿਉਂਕਿ ਅੱਜ ਪਰਿਵਾਰ ਵਿਛੋੜਾ ਹੋਇਆ ਔਰ ਉਸ ਤੋਂ ਬਾਅਦ ਉਸ ਸਮੇਂ ਦੇ ਪੰਧੀ ਅੱਜ ਸਾਰੀ ਸੰਗਤ ਇਹ ਬਣ ਰਹੀ ਹੈ। ਕੈਮਰਾ ਪਰਸਨ ਬਲਜਿੰਦਰ ਨਾਲ ਮਨਦੀਪ ਜੋਤ, ਸਰਸਾ ਨਦੀ।